ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਬੁੱਧਾ ਆਇਆ ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਆਰ ਦੇ ਲਾਗੇ ਪੈਂਸਾ ਖੁੱਲ ਪਿੰਡਾ ਜਿੱਥੇ 1995-96 ਤੋਂ ਪੰਚਾਇਤੀ ਮੰਦਰੀ ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ ਜਿੱਤੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ ਔਰ 1995-96 ਤੋਂ ਜਿਹੜਾ ਸਾਡਾ ਦਲਿਤ ਸਮਾਜ ਆ ਸੜਤ ਸਮਾਜ ਆ ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਵਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਵਾ ਉਹ ਬੜੀ ਸ਼ਰਧਾ ਨਾਲ ਮਨਉਂਦੇ ਆ ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿੰਮੇਵਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਚਮਾਰ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਮ ਨਾਮ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਔਰ ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋਨ ਰਪਾ ਦੇ ਜਿਹੜੇ ਨਾਰੇ ਆ ਗੁਰੂ ਰਵਿਦਾਸ ਜੀ ਦੇ ਜਿਹੜੇ ਨਾਰੇ ਆ ਉਹ ਨਹੀਂ ਲੱਗਣਦੇ ਨੇ ਜਾਇ ਗੁਰਦੇਵ ਜੀ ਦੇ ਜਿਹੜੇ ਨਾਰੇ ਆ ਉਹ ਨਹੀਂ ਲੱਗਣਦੇ ਨੇ ਔਰ ਸਾਡੇ ਸਾਥੀਆਂ ਨੇ ਪਿੰਡ ਵਾਸੀਆਂ ਨੇ ਹੁਸ਼ਿਆਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਅਪਲੀਕੇਸ਼ਨ ਵੀ ਦਿੱਤੀ ਸੀ ਜਿਹਦੀ ਕੋਈ ਸੁਣਵਾਈ ਨਹੀਂ ਜਿਹਦੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਵੈਸੇ ਤਾਂ ਅਸੀਂ ਪਿੰਡ ਵਾਲੇ ਨਾਲ ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਹਾਂ ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ ਉਹ ਵੀ ਇਸ ਗੱਲ ਤੇ ਸਹਿਮਤ ਆ ਅਸੀਂ ਉਹਨਾਂ ਨੂੰ ਗੱਲ ਦੱਸੀ ਜੀ ਬਵਾਸਾਬੋਂ ਬੈਠੇ ਨੇ ਪੈਰੀਏ ਰਾਮਾ ਸੁਆਮੀ ਨੇ ਮਹਾਤਮਾ ਜੋਤੀਵਰਾ ਫੂਲੇ ਨੇ ਇੱਕ ਗੱਲ ਕਹੀ ਸੀ ਜਿਹੜਾ ਧਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ ਜਿਹੜਾ ਧਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ ਜਿਹੜਾ ਧਰਮ ਤੁਹਾਨੂੰ ਨੀਜਿਤ ਖੁੰਦਾ ਆ ਉਸ ਧਰਮ ਨੂੰ ਛੱਡ ਦਿਓ ਉਸ ਧਰਮ ਨੂੰ ਠੁਕਰਾ ਦਿਓ ਔਰ ਅਸੀਂ ਵੀ ਅੱਜ ਆਪਣੇ ਸਮਾਜ ਨੂੰ ਇਹ ਕਰ ਕਹਿੰਦੇ ਆ ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪ੍ਰਮਾਣ ਨਾਮ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਾਣੀ ਆ ਤਾਂ ਲੜਨ ਦੀ بجائے ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਗੁਰਪ੍ਰਬਨਾਮ ਦੀ بجائے ਤੁਸੀਂ ਬੱਲਾ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅੰਮ੍ਰਿਤ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਣ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪ੍ਰਵਾਹ ਉਹ ਮਨਾਓ ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ ਐਤਵਾਰ ਨੂੰ ਐਤਵਾਰ ਨੂੰ ਪਿੰਡ ਵਿੱਚ ਸ਼ਾਮੀ 4 ਵਜੇ ਦੀ ਮੀਟਿੰਗ ਰੱਖੀ ਗਈ ਆ ਸ਼ਾਮੀ 4 ਵਜੇ ਪਿੰਡ ਬੈਸਾ ਖੁਰਦ ਲਾਚੋਵਾਂ ਦੇ ਲੱਗੇ ਸਾਰੇ ਸਾਥੀਆਂ ਨੂੰ ਬੇਨਤੀ ਆ ਉਥੇ ਵੱਡੀ ਗਿਣਤੀ ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ ਉਹ ਹੱਲ ਕੀਤਾ ਜਾਵੇ ਇੰਨਾ ਹੀ ਕਹਿੰਦਾ ਹੋਇਆ ਜੈਪੀਮ ਜੈਪਾਰ ਜੈਗੁਰਦੇਵ ਤਾਲ ਗੁਰਦੇਵ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਆ ਇਹ ਜਿਹੜਾ ਫਰਾਂਸਾ ਖੁਰਦ ਪਿੰਡ ਆ ਇਹ ਸ਼ਾਮ 84 ਹਲਕੇ ਦੇ ਵਿੱਚ ਹੁੰਦਾ ਆ ਜਿੱਥੇ ਦੀ ਜਿਹੜੀ ਸੀਟ ਆ ਉਹ ਐਸਪੀ ਰਿਜ਼ਰਵ ਆ ਔਰ ਐਸ ਟਾਈਮ ਉਥੇ ਦਾ ਜਿਹੜਾ ਐਮ ਐਲ ਏ ਆ ਉਹਦਾ ਨਾਮ ਆ ਡਾਕਟਰ ਰਵਜੋਦ ਜੋ ਕਿ ਐਸ ਟਾਈਮ ਕੈਬਨਿਟ ਮੰਤਰੀ ਹੈ ਜੇਕਰ ਐਸ ਸੀ ਕੈਬਨਿਟ ਮੰਤਰੀ ਦੇ ਖਲਕੇ ਦੇ ਵਿੱਚ ਜਿਹੜੇ ਸ਼ੈਡਿਊਲ ਕਾਸਟ ਆ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪਰਵਾ ਉਹ ਆਜ਼ਾਦੀ ਦੇ ਨਾਲ ਨਹੀਂ ਮਨਾ ਸਕਦੇ ਤਾਂ ਹੋਰ ਉਸ ਹਲਕੇ ਦੇ ਵਿੱਚ ਅਸੀਂ ਉਸ ਕੈਬਨਿਟ ਮੰਤਰੀ ਦੇ ਕੋਲੋਂ ਆਪਾਂ ਕੀ ਉਮੀਦ ਰੱਖਾਂਗੇ ਇਸ ਕਰਕੇ ਮੇਰੀ ਕੈਬਨਿਟ ਮੰਤਰੀ ਮਾਨ ਜੋ ਕੋ ਰਜੋਤ ਡਾਕਟਰ ਰਜੋਤ ਇਹਨੂੰ ਬੇਨਤੀ ਆ ਕਿ ਉਹ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਾਂ ਤਾਂ ਜੋ ਜਿਹੜੇ ਦਲਿਤ ਸਮਾਜ ਦੇ ਲੋਕ ਆ ਉਹ ਆਪਣੇ ਗੁਰੂ ਦਾ ਜਿਹੜਾ ਗੁਰਪਰਵਾ ਉਹ ਮਾਨ ਸਨਮਾਨ ਦੇ ਨਾਲ ਮਨਾ ਸਕਣ ਜਿਆਪੀ ਜਿਆਪਾ ਬਹੁਤ ਪਿਆਰ